ਜੋ ਕੇਂਦਰ ਵੱਲੋਂ ਹੁਕਮ ਆਉਂਦਾ ਹੈ ਭਾਜਪਾ ਸਰਕਾਰ ਵੱਲੋਂ, ਉਹ ਇਨ ਬਿਨ ਭਗਵੰਤ ਮਾਨ ਲਾਗੂ ਕਰਦਾ। ਸਾਰੇ ਪੰਜਾਬ ਵਾਸੀਆਂ ਨੇ ਅੱਖੀਂ ਵੇਖ ਲਿਆ ਕਿ ਕੇਂਦਰ ਦੀ ਜਿਹੜੀ ਬੀ ਟੀਮ ਆ, ਉਹ ਆਮ ਆਦਮੀ ਪਾਰਟੀ ਆ। ਪੰਜਾਬ ਸਰਕਾਰ ਦਾ ਇਹ ਨਾਦਰਸ਼ਾਹੀ ਫਰਮਾਨ ਸੀ। ਸਾਡੇ ਬਜ਼ੁਰਗ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ। ਭੈੜਾ ਸ਼ੜਯੰਤਰ ਕੇਂਦਰ ਸਰਕਾਰ ਨਾਲ ਰਲ ਕੇ ਖੇਡਿਆ ਗਿਆ। ਟੈਂਟ ਤੰਬੂ ਲੱਗੇ ਸੀ, ਉਹ ਵੀ ਸਾਰੇ ਉਖਾੜ ਕੇ ਪਰਾਂ ਮਾਰੇ।
ਦੋਸਤੋ, ਮੈਂ ਜਸਪ੍ਰੀਤ ਸਿੰਘ। ਬੀਤੀ ਸ਼ਾਮ ਇੱਕ ਬੁਲਡੋਜ਼ਰ ਐਕਸ਼ਨ ਵੇਖਣ ਨੂੰ ਮਿਲਿਆ। ਇਸ ਵਾਰ ਜਿਹੜਾ ਬੁਲਡੋਜ਼ਰ ਐਕਸ਼ਨ ਸੀ, ਨਸ਼ਾ ਤਸਕਰਾਂ ਤੇ ਨਹੀਂ ਸਗੋਂ ਅੰਨਦਾਤਾ ਕਹੇ ਜਾਣ ਵਾਲੇ ਕਿਸਾਨ ਦੇ ਉੱਪਰ ਚੱਲਿਆ। ਮਾਨ ਸਰਕਾਰ ਵੱਲੋਂ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਬੀਤੀ ਸ਼ਾਮ, ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਲਗਭਗ 1 ਸਾਲ ਤੋਂ ਉੱਪਰ ਚੱਲ ਰਹੇ ਅੰਦੋਲਨ ਨੂੰ ਜਦੋਂ ਕਲੀਅਰ ਕਰਵਾਉਣ ਲਈ ਜਿਹੜੀ ਪੰਜਾਬ ਪੁਲਿਸ ਉੱਥੇ ਪਹੁੰਚਦੀ ਹੈ, ਸਖਤ ਸ਼ਬਦਾਂ ਦੇ ਵਿੱਚ ਜਿਹੜੀ 10 ਮਿੰਟ ਦਾ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਵੀ ਇੱਥੋਂ ਚਲੇ ਜਾਓ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ। ਇਸ ਤੋਂ ਬਾਅਦ ਜਿਹੜਾ ਪੀਲਾ ਪੰਜਾ ਉੱਥੇ ਚੱਲਦਾ ਹੈ, ਰੋਡ ਨੂੰ ਕਲੀਅਰ ਕਰਾਇਆ ਜਾਂਦਾ ਹੈ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਨੂੰ, ਤੇ ਕਿਸਾਨਾਂ ਦੇ ਵਿੱਚ ਇਸ ਦਾ ਬਹੁਤ ਰੋਸ ਜਿਹੜਾ ਪੰਜਾਬ ਦੇ ਵਿੱਚ ਪੈਦਾ ਹੋ ਰਿਹਾ ਹੈ। ਤੇ ਇਸ ਵਿਸ਼ੇ ਤੇ ਗੱਲਬਾਤ ਸਾਡੇ ਨਾਲ ਕਰਨ ਲਈ ਮੌਜੂਦ ਨੇ ਹਨੀ ਫੱਤਣਵਾਲਾ ਜੀ, ਜੋ ਸੀਨੀਅਰ ਅਕਾਲੀ ਆਗੂ ਸ਼੍ਰੀ MUKTSAR ਸਾਹਿਬ ਤੋਂ ਹਨ ਅਤੇ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਵੀ ਹਨ। ਆਓ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਕੀ ਕਹਿਣਾ ਉਹਨਾਂ ਦਾ ਇਸ ਬਾਰੇ। ਸਭ ਤੋਂ ਪਹਿਲਾਂ ਜੀ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੀ ਸ਼ਾਮ ਇੱਕ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਮਾਨ ਸਰਕਾਰ ਵੱਲੋਂ, ਜਿਹੜਾ ਬੁਲਡੋਜ਼ਰ ਚੱਲਿਆ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਤੁਸੀਂ?
ਪੰਜਾਬ ਸਰਕਾਰ ਦਾ ਇਹ ਨਾਦਰਸ਼ਾਹੀ ਫਰਮਾਨ ਸੀ ਔਰ ਬਿੱਲੀ ਥੈਲੇ ਵਿੱਚੋਂ ਬਾਹਰ ਆ ਚੁੱਕੀ ਆ ਕਿ ਪਿਛਲੇ ਕਾਫੀ ਮਹੀਨਿਆਂ ਤੋਂ ਜਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕੋਈ ਵੀ ਚੈਨਲ ਵਾਲੇ, ਤੁਸੀਂ ਪ੍ਰਿੰਟ ਮੀਡੀਆ ਵਾਲੇ, ਇਲੈਕਟ੍ਰੋਨਿਕ ਮੀਡੀਆ ਵਾਲੇ ਕੋਈ ਇੰਟਰਵਿਊ ਲੈਣ ਲਈ ਆਉਂਦੇ, ਤਾਂ ਉਹਨਾਂ ਵੱਲੋਂ ਇੱਕ ਹੀ ਕਿਹਾ ਜਾਂਦਾ ਸੀਗਾ ਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਆ, ਮੈਂ ਤਾਂ ਖੁਦ ਕਿਸਾਨ ਆ, ਮੈਂ ਖੁਦ ਖੇਤੀ ਕਰਦਾ ਰਿਹਾ, ਮੈਂ ਤਾਂ ਕਿਸਾਨਾਂ ਦਾ ਹਮਦਰਦ ਆ। ਤੇ ਆ ਹਮਦਰਦੀ ਜਿਹੜੀ ਇਜ਼ਹਾਰ ਰਾਤ ਕੀਤੀ ਆ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ, ਕਿਵੇਂ ਸਾਡੇ ਬਜ਼ੁਰਗ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਕਿਵੇਂ ਉਹਨਾਂ ਨੂੰ ਧੱਕੇ ਮਾਰ-ਮਾਰ ਕੇ ਬੱਸਾਂ ਦੇ ਵਿੱਚ ਬਿਠਾਇਆ ਗਿਆ ਔਰ ਸ਼ਾਂਤੀਪੂਰਵਕ ਜਿਹੜਾ ਅੰਦੋਲਨ ਚੱਲ ਰਿਹਾ ਸੀ ਪਿਛਲੇ 1 ਸਾਲ ਤੋਂ ਵੀ ਵੱਧ ਸਮੇਂ ਤੋਂ, ਜਿਸ ਦੇ ਵਿੱਚ 3.5 ਮਹੀਨਿਆਂ ਤੋਂ ਵੱਧ ਸਮੇਂ ਤੋਂ ਸਿੱਧੂਪੁਰ ਦੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹ ਭੁੱਖ ਹੜਤਾਲ ਤੇ ਬੈਠੇ ਸੀ ਔਰ ਉਹਨਾਂ ਦੀ ਸਿਹਤ ਵੀ ਬਹੁਤੀ ਠੀਕ ਨਹੀਂ, ਸਮੇਂ-ਸਮੇਂ ਤੇ ਡਾਕਟਰ ਵੀ ਦੱਸਦੇ ਰਹਿੰਦੇ ਕਿ ਜਾਨ ਨੂੰ ਖਤਰਾ ਹੈ। ਔਰ ਉਸ ਅੰਦੋਲਨ ਨੂੰ ਤਾਰਪੀਡੋ ਕਰਨ ਦੇ ਲਈ ਐਡਾ ਭੈੜਾ ਸ਼ੜਯੰਤਰ ਕੇਂਦਰ ਸਰਕਾਰ ਨਾਲ ਰਲ ਕੇ ਖੇਡਿਆ ਗਿਆ ਕਿ ਲੀਡਰਾਂ ਨੂੰ ਤਾਂ, ਪੰਧੇਰ ਸਾਹਿਬ ਨੂੰ ਤੇ ਡੱਲੇਵਾਲ ਸਾਹਿਬ ਨੂੰ ਤੇ ਜਿੰਨੇ ਸੀਨੀਅਰ ਕਿਸਾਨ ਯੂਨੀਅਨ ਦੇ ਆਗੂ ਸੀ, ਉਹਨਾਂ ਨੂੰ ਚੰਡੀਗੜ੍ਹ ਸੱਦ ਲਿਆ ਕਿ ਸੈਂਟਰ ਦੀ ਜਿਹੜੀ ਆਈ ਹੈ ਟੀਮ ਆਈ ਆ ਤੇ ਉਹਨਾਂ ਨਾਲ ਮੀਟਿੰਗ ਆ। ਤੇ ਥੱਲੇ ਜਿਹੜੇ ਕਿਸਾਨ ਯੂਨੀਅਨ ਦੇ ਵਰਕਰ ਸੀ, ਉਹ ਸਾਰਾ ਇਹਨਾਂ ਨੇ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾਇਆ, ਕੁੱਟਮਾਰ ਕੀਤੀ, ਪੱਗਾਂ ਲਾਹੀਆਂ ਗਈਆਂ ਔਰ ਉੱਥੇ ਜਿਹੜਾ ਵੀ ਉਹਨਾਂ ਦੇ ਧਰਨੇ ਦੇ ਵਿੱਚ ਕੋਈ ਟੈਂਟ ਤੰਬੂ ਲੱਗੇ ਸੀ, ਉਹ ਵੀ ਸਾਰੇ ਉਖਾੜ ਕੇ ਪਰਾਂ ਮਾਰੇ। ਸੋ ਅਤੀ ਨਿੰਦਣਯੋਗ ਘਟਨਾ ਹੈ। ਕਿੱਥੇ ਭਗਵੰਤ ਮਾਨ ਸਾਰੀਆਂ ਗੱਲਾਂ ਕੇਂਦਰ ਤੇ ਸਿੱਟਦਾ ਸੀ, ਅੱਜ ਸਾਰੇ ਪੰਜਾਬ ਵਾਸੀਆਂ ਨੇ ਅੱਖੀਂ ਵੇਖ ਲਿਆ ਕਿ ਕੇਂਦਰ ਦੀ ਜਿਹੜੀ ਬੀ ਟੀਮ ਆ, ਉਹ ਆਮ ਆਦਮੀ ਪਾਰਟੀ ਆ, ਪੰਜਾਬ ਸਰਕਾਰ ਆ। ਜੋ ਕੇਂਦਰ ਵੱਲੋਂ ਹੁਕਮ ਆਉਂਦਾ ਹੈ ਭਾਜਪਾ ਸਰਕਾਰ ਵੱਲੋਂ, ਉਹ ਇਨ ਬਿਨ ਭਗਵੰਤ ਮਾਨ ਲਾਗੂ ਕਰਦਾ।
ਬਿਲਕੁਲ, ਕਿਸਾਨਾਂ ਦੇ ਵਿੱਚ ਇਹ ਰੋਸ਼ ਵੀ ਵੇਖਣ ਨੂੰ ਮਿਲ ਰਿਹਾ। ਧਰਨਿਆਂ ਚੋਂ ਨਿਕਲੀ ਪਾਰਟੀ ਨੇ ਅੱਜ ਸਾਡਾ ਹੀ ਧਰਨਾ ਕੁਚਲਤਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬੜਾ ਵੱਡਾ ਧੋਖਾ। ਹਿਸਟਰੀ ਦੀ, ਜਿਹੜੀ ਹਿੰਦੁਸਤਾਨ ਦੀ ਹਿਸਟਰੀ ਆ, ਉਹਦੇ ਵਿੱਚ ਬੜੇ ਨਾਦਰ ਸ਼ਾਹ ਵਰਗੇ ਜ਼ਾਲਮ ਲੋਕ ਆਏ, ਅਹਿਮਦ ਸ਼ਾਹ ਦੁਰਾਨੀ ਆਇਆ, ਅਬਦਾਲੀ ਆਇਆ, ਮੱਸੇ ਰੰਗੜ ਵਰਗੇ ਆਏ। ਇਸ ਸਰਕਾਰ ਨੇ, ਮੌਜੂਦਾ ਮੁੱਖ ਮੰਤਰੀ ਨੇ ਉਹਨਾਂ ਜ਼ਾਲਮਾਂ ਦੀ ਯਾਦ ਨੂੰ ਤਾਜ਼ਾ ਕਰਤਾ ਕਿ ਹਿੰਦੁਸਤਾਨ ਦਾ ਅੰਨਦਾਤਾ ਪੰਜਾਬ ਦਾ ਕਿਸਾਨ ਅੱਜ ਕਿਵੇਂ ਉਹਨੂੰ ਲੁੱਟਿਆ ਗਿਆ, ਕੁੱਟਿਆ ਗਿਆ, ਉਹਨੂੰ ਰੋਣ ਵੀ ਨਹੀਂ ਦਿੱਤਾ ਜਾ ਰਿਹਾ। ਜੇ ਪੰਜਾਬ ਦੇ ਕਿਸਾਨ ਨੂੰ ਕੋਈ ਤਕਲੀਫ ਆ, ਤਾਂ ਹੀ ਪੰਜਾਬ ਦੇ ਕਿਸਾਨ ਆਪਦੀਆਂ ਟਰਾਲੀਆਂ ਦੇ ਵਿੱਚ ਪਿਛਲੇ 3-4 ਸਾਲਾਂ ਤੋਂ, ਪਹਿਲਾਂ ਦਿੱਲੀ ਅੰਦੋਲਨ ਚੱਲਿਆ 14 ਮਹੀਨੇ, ਹੁਣ 13-14 ਮਹੀਨੇ ਹੋ ਗਏ ਆ ਪੰਜਾਬ ਦੇ ਵਿੱਚ ਖਨੌਰੀ ਤੇ ਸ਼ੰਭੂ ਬਾਰਡਰ ਤੇ, ਔਰ ਉਹਨਾਂ ਨਾਲ ਕਿੱਡਾ ਵੱਡਾ ਧੱਕਾ ਪੰਜਾਬ ਸਰਕਾਰ ਨੇ ਕੀਤਾ, ਜਿਹੜੀ ਸਰਕਾਰ ਕਿਸਾਨਾਂ ਨੇ ਬਣਾਈ। ਪੰਜਾਬ ਦੀ ਐਦੂੰ ਵੱਡਾ ਮੈਂਡੇਟ ਅੱਜ ਤੱਕ ਨਹੀਂ ਆਇਆ। 95 ਐਮਐਲਏ ਪੰਜਾਬ ਸਰਕਾਰ ਦੇ ਜਿਹੜੇ ਉਹ ਜਿੱਤੇ ਹੋਏ ਆ, ਔਰ ਜਿਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੀ ਜਵਾਨੀ ਨੇ ਪਾਇਆ, ਪੰਜਾਬ ਦੀਆਂ ਬੀਬੀਆਂ ਨੇ ਪਾਇਆ। ਅੱਜ ਉਹ ਸਾਰੇ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ, ਲੁੱਟੇ ਤੇ ਕੁੱਟੇ ਪੰਜਾਬ ਸਰਕਾਰ ਵੱਲੋਂ ਜਾ ਰਹੇ ਆ, ਆਪਦੇ ਹੱਕ ਮੰਗਣ ਲਈ ਜਾਂਦੇ ਆ, ਉਹਨਾਂ ਨੂੰ ਆਪਦਾ ਹੱਕ ਵੀ ਮੰਗਣ ਨਹੀਂ ਦਿੱਤਾ ਜਾ ਰਿਹਾ।
ਭਗਵੰਤ ਮਾਨ ਸਰਕਾਰ ਦਾ ਕਹਿਣਾ ਵੀ ਲਗਭਗ 1 ਸਾਲ ਤੋਂ ਉੱਪਰ ਦਾ ਜਿਹੜਾ ਸਮਾਂ ਹੋ ਗਿਆ ਜਾਂ ਕਹਿ ਲਈਏ 400 ਦਿਨ ਹੋ ਗਏ ਅੰਦੋਲਨ ਕਰਦੇ ਨੂੰ, ਰੋਡ ਬਲੌਕ ਕਰਕੇ ਹਜੇ ਤਾਈਂ ਕਿਸੇ ਦਾ ਕੋਈ ਫਾਇਦਾ ਨਹੀਂ ਹੋਇਆ, ਸਗੋਂ ਵਪਾਰੀ ਜਿਹੜੇ ਤੰਗ ਹੋ ਰਹੇ ਨੇ ਤੇ ਤਾਂ ਕਰਕੇ ਜਿਹੜਾ ਇਹ ਐਕਸ਼ਨ ਵੇਖਣ ਨੂੰ ਮਿਲਿਆ।
ਦੇਖੋ, ਜਿਹੜੀ ਤੁਸੀਂ ਗੱਲ ਕੀਤੀ, 400 ਦਿਨ ਹੋ ਗਏ, ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ, ਆਪਦੇ ਘਰੋਂ ਦੋ ਰਾਤਾਂ ਬਾਹਰ ਨਹੀਂ ਕੱਟੀਆਂ ਜਾਂਦੀਆਂ, ਬੰਦੇ ਨੂੰ ਘਰ ਦੀ ਯਾਦ ਆਉਂਦੀ ਆ। ਕੀ ਉਹ ਜਿਹੜੇ ਸਾਡੇ ਕਿਸਾਨ ਆਗੂ, ਸਾਡੇ ਕਿਸਾਨ ਭਰਾ, ਸਾਡੀਆਂ ਕਿਸਾਨ ਬੀਬੀਆਂ, ਮਾਵਾਂ, ਭੈਣਾਂ, ਉਹ ਸ਼ੌਂਕ ਨੂੰ ਬੈਠੀਆਂ ਉੱਥੇ ਸੜਕ ਤੇ ਆਪਦਾ ਘਰ-ਬਾਰ ਛੱਡ ਕੇ? ਉਹ ਸਾਰੇ ਪੰਜਾਬ ਵਾਸੀਆਂ ਦੇ ਲਈ ਬੈਠੀਆਂ, ਉਹ ਸਾਰੇ ਪੰਜਾਬ ਦੇ ਕਿਸਾਨਾਂ ਲਈ ਬੈਠੀਆਂ। ਤੁਸੀਂ ਗੱਲ ਵਪਾਰੀਆਂ ਦੀ ਕੀਤੀ, ਮੈਂ ਵਪਾਰੀਆਂ ਨੂੰ ਵੀ ਇੱਕ ਅਪੀਲ ਕਰਨੀ ਚਾਹੁੰਦਾ ਕਿ ਜੇ ਪੰਜਾਬ ਦਾ ਕਿਸਾਨ ਫੇਲ ਆ ਤਾਂ ਸਾਰੇ ਤਬਕੇ ਫੇਲ ਆ। ਜੇ ਕਿਸਾਨ ਦੀ ਜੇਬ 'ਚ ਹੀ ਪੈਸੇ ਹੈ ਨਹੀਂ, ਜੇ ਕਿਸਾਨ ਹੀ ਕੱਖੋਂ ਹੌਲਾ ਹੋ ਗਿਆ, ਤੇ ਤੁਹਾਡੀਆਂ ਦੁਕਾਨਾਂ ਤੋਂ ਮਾਲ ਕਿਹਨੇ ਖਰੀਦਣਾ? ਸੋ ਇਸ ਕਰਕੇ ਇਸ ਅੰਦੋਲਨ ਦਾ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਪੰਜਾਬ ਸਰਕਾਰ ਦੀ ਇਸ ਘਟੀਆ ਰਾਜਨੀਤੀ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ, ਨਿੰਦਾ ਕਰਨੀ ਚਾਹੀਦੀ ਹੈ।
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਦੋਂ ਅੰਦੋਲਨ ਹੋਇਆ ਸੀ ਸਟਾਰਟ ਤਾਂ ਉਹ ਕਹਿ ਰਹੀ ਸੀ ਵੀ ਅਸੀਂ ਤੁਹਾਡੇ ਨਾਲ ਹੈ, ਤੇ ਉਸ ਤੋਂ ਬਾਅਦ ਮੀਟਿੰਗਾਂ ਤੋਂ ਬਾਅਦ ਅਚਾਨਕ ਇਹ ਐਕਸ਼ਨ ਲਿਆ ਗਿਆ। ਕਿਸੇ ਦੇ ਧਿਆਨ ਦੇ ਵਿੱਚ ਵੀ ਨਹੀਂ ਸੀ ਇਹ ਐਕਸ਼ਨ, ਤੇ ਇੱਕੋ ਦਮ ਜਿਹੜੇ ਕਿਸਾਨ ਆਗੂ, ਵੱਡੇ ਆਗੂ, ਉਹਨਾਂ ਨੂੰ ਹਿਰਾਸਤ 'ਚ ਲਿਆ ਕੇ ਤੇ ਉਸ ਤੋਂ ਬਾਅਦ ਜਿਹੜਾ ਇਹ ਐਕਸ਼ਨ ਕੀਤਾ ਗਿਆ।
ਮੇਰੇ ਭਰਾ ਜੀ, ਤੁਸੀਂ ਕਿਹਾ ਕਿ ਪੰਜਾਬ ਸਰਕਾਰ ਦੀ ਇਸ ਜਿਹੜੀ ਮੂਵਮੈਂਟ ਉਹਨਾਂ ਨੇ ਕੱਲ੍ਹ ਕੀਤੀ ਆ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਐਦੂੰ ਘਟੀਆ ਰਾਜਨੀਤੀ ਕੌਣ ਖੇਡੂਗਾ ਕਿ ਤੁਸੀਂ ਆਪਦੇ ਆਪ ਨੂੰ ਕਿਸਾਨਾਂ ਦੇ ਹਿਤੈਸ਼ੀ ਕਹਿ ਰਹੇ ਹੋ, ਤੁਸੀਂ ਕਿਸਾਨਾਂ ਨਾਲ ਮਗਰਮੱਛ ਦੇ ਹੰਝੂ ਵਹਾ ਰਹੇ ਹੋ ਕਿ ਅਸੀਂ ਤੁਹਾਡੇ ਨਾਲ ਆ, ਤੇ ਤੁਸੀਂ ਆਪਦੀ ਪੰਜਾਬ ਦੀ ਪੁਲਿਸ ਉਹਨਾਂ ਨੂੰ ਕੁੱਟਣ ਨੂੰ, ਮਾਰਨ ਨੂੰ, ਗ੍ਰਿਫਤਾਰ ਕਰਨ ਲਈ ਭੇਜ ਰਹੇ ਹੋ। ਮੈਂ ਤਾਂ ਇਹੀ ਕਹੂੰਗਾ ਛੋਟੇ ਸ਼ਬਦਾਂ ਦੇ ਵਿੱਚ ਕਿ ਕਿਸਾਨੀ ਦੀ ਪਿੱਠ ਦੇ ਵਿੱਚ ਖੰਜਰ ਮਾਰਿਆ ਭਗਵੰਤ ਮਾਨ ਸਰਕਾਰ ਨੇ। ਐਦੂੰ ਮਾੜੀ ਰਾਜਨੀਤੀ ਕੋਈ ਵੀ ਪਾਰਟੀ ਕਰ ਨਹੀਂ ਸਕਦੀ ਜੋ ਆਮ ਆਦਮੀ ਪਾਰਟੀ ਨੇ, ਮੌਜੂਦਾ ਸਰਕਾਰ ਨੇ ਕਿਸਾਨਾਂ ਨਾਲ ਕੀਤੀ ਹੈ।
ਸ਼੍ਰੋਮਣੀ ਅਕਾਲੀ ਦਲ ਦਾ ਇਸ ਬਾਰੇ ਕੀ ਸਟੈਂਡ ਹੈ ਕਿ ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਉਹ ਕੀ ਬੀਜੇਪੀ ਨਾਲ ਫਿਰ ਸਮਝੌਤਾ ਕਰੇਗੀ ਜਾਂ ਫਿਰ ਇਸ ਮੁੱਦੇ ਦੇ ਉੱਤੇ ਫਿਰ ਜਿਹੜਾ ਦਰਾਰ ਵੇਖਣ ਨੂੰ ਮਿਲੇਗੀ?
ਦੇਖੋ, ਜੋ ਵੀ ਪੰਜਾਬ ਦੇ ਹਿੱਤ ਵਿੱਚ ਹੋਇਆ, ਪੰਜਾਬ ਦੇ ਮਸਲੇ ਹੱਲ ਕਰਨ ਲਈ ਜੋ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਸੰਘਰਸ਼ ਵਿੱਢਣਾ ਪਿਆ, ਉਹ ਕਿਉਂਕਿ ਇਹ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਆ, ਅਕਾਲ ਤਖਤ ਸਾਹਿਬ ਤੋਂ ਸਿਰਜੀ ਹੋਈ ਪਾਰਟੀ ਆ, 104 ਸਾਲਾ ਪੁਰਾਣਾ ਸ਼ਾਨਾਮਤੀ ਇਤਿਹਾਸ ਆ। ਹਮੇਸ਼ਾ ਪੰਜਾਬ ਦੇ ਹਿੱਤ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਫੈਸਲੇ ਲਏ ਔਰ ਫੈਸਲੇ ਲੈਂਦੀ ਰਹੂਗੀ।
ਕਿਸਾਨੀ ਅੰਦੋਲਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਦੋਂ ਕਿਸਾਨ ਅੰਦੋਲਨ 1 ਹੋਇਆ ਸੀ, 1.0 ਹੋਇਆ ਸੀ, ਤਾਂ ਉਸ ਦੇ ਵਿੱਚ ਜਿਹੜੇ ਕਿਸਾਨ ਦਿੱਲੀ ਜਾਂਦੇ ਨੇ ਤਾਂ ਦਿੱਲੀ ਨੂੰ ਜਾਮ ਕਰ ਲੈਂਦੇ ਨੇ, ਤਾਂ ਕਿਤੇ ਨਾ ਕਿਤੇ ਮੋਦੀ ਸਰਕਾਰ ਨੂੰ ਜਿਹੜੇ ਲੈ ਆਉਂਦੀ, ਪੱਬਾ ਭਾਰ ਲੈ ਆਉਂਦੀ ਹੈ, ਮੰਗਾਂ ਮੰਨਣ ਨੂੰ ਮਨਜ਼ੂਰ ਕਰ ਲੈਂਦੀ ਹੈ, ਪਰ ਕਿਤੇ ਨਾ ਕਿਤੇ ਇੱਕ ਧੋਖਾ ਉਧਰੋਂ ਵੀ ਹੁੰਦਾ ਤੇ ਉਸ ਤੋਂ ਬਾਅਦ ਕਿਸਾਨੀ ਅੰਦੋਲਨ 2.0 ਹੁੰਦਾ। ਤਾਂ ਤੁਹਾਨੂੰ ਲੱਗਦਾ ਨਹੀਂ ਜਿਹੜਾ ਕਿਸਾਨੀ ਅੰਦੋਲਨ 2.0 ਉਹ ਪਹਿਲੇ ਨਾਲੋਂ ਬਹੁਤ ਕਮਜ਼ੋਰ ਸੀ, ਤਾਂ ਕਰਕੇ ਜਿਹੜਾ ਇਹ ਐਕਸ਼ਨ ਸਰਕਾਰ ਨੇ ਲੈ ਲਿਆ?
ਨਹੀਂ, ਪੰਜਾਬ ਦਾ ਕਿਸਾਨ ਨਾ ਕਦੇ ਕਮਜ਼ੋਰ ਹੋਇਆ, ਨਾ ਕਦੇ ਕਮਜ਼ੋਰ ਹੋਊਗਾ। ਧੋਖਾ ਜ਼ਰੂਰ ਹੋਇਆ, ਅਸੀਂ ਵਿਸ਼ਵਾਸ ਕਰ ਲੈਂਦੇ ਹਾਂ। ਅਸੀਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚੇ ਹਾਂ, ਉਹਨਾਂ ਦੇ ਪੁੱਤਰ ਹਾਂ।
ਸਾਡੇ ਦਿਲ 'ਚ ਕੋਈ ਖੋਟ ਨਹੀਂ, ਇਹਨਾਂ ਸਰਕਾਰਾਂ ਦੇ ਵਿੱਚ ਹਮੇਸ਼ਾ ਦਿਲ ਦੇ ਵਿੱਚ ਇਹਨਾਂ ਦੇ ਵਿੱਚ ਖੋਟ ਰਹੀ ਆ। ਸੋ ਸਾਨੂੰ ਕੇਂਦਰ ਸਰਕਾਰ ਤੋਂ ਵੀ 2-3 ਸਾਲ ਪਹਿਲਾਂ ਧੋਖਾ ਮਿਲਿਆ ਔਰ ਮੌਜੂਦਾ ਸਰਕਾਰ ਨੇ ਵੀ ਸਾਡੇ ਪੰਜਾਬ ਵਾਸੀਆਂ ਨਾਲ, ਸਾਡੇ ਕਿਸਾਨ ਵੀਰਾਂ ਨਾਲ ਧੋਖਾ ਦਿੱਤਾ। ਸੋ ਇਦੂੰ ਉੱਤੇ ਹੋਰ ਕੁਝ ਨਹੀਂ ਕਿ ਸਾਨੂੰ ਧੋਖਾ ਮਿਲਿਆ, ਨਾ ਕਮਜ਼ੋਰੀ ਆਈ ਆ, ਨਾ ਕਦੇ ਕਿਸਾਨਾਂ 'ਚ ਕਮਜ਼ੋਰੀ ਆਊਗੀ।
ਨਹੀਂ, ਦੇਖਿਆ ਜਾਵੇ ਤਾਂ ਕਿਸਾਨ ਲੀਡਰਾਂ ਦੇ ਵਿੱਚ ਆਪਸੀ ਮਤਭੇਦ ਜਿਹੜੀ ਦੂਰੀ ਹੈ, ਕੀ ਲੱਗਦਾ ਵੀ ਇਸ ਫਲਾਪ ਦਾ ਕਾਰਨ ਜਿਹੜਾ ਉਹ ਮੰਨਦੇ ਹੋ ਉਸ ਨੂੰ?
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਕੋਈ ਮਤਭੇਦ ਨਹੀਂ ਗੇ। ਜਿੱਥੇ ਚਾਰ ਭਾਂਡੇ ਹੁੰਦੇ ਉੱਥੇ ਖੜਕਾ ਹੁੰਦਾ ਰਹਿੰਦਾ ਹੈ। ਕੇਂਦਰ ਤੋਂ ਜਾਂ ਪੰਜਾਬ ਸਰਕਾਰ ਤੋਂ ਮੰਗਾਂ ਮਨਵਾਉਣ ਲਈ ਸਮੁੱਚਾ ਕਿਸਾਨ ਭਾਈਚਾਰਾ ਅੱਜ ਇਕੱਠਾ ਹੈ। ਕੋਈ ਇਹੋ ਜਿਹੀ ਗੱਲ ਨਹੀਂ ਗੀ, ਕੋਈ ਕਿਸੇ 'ਚ ਕੋਈ ਮਤਭੇਦ ਨਹੀਂ, ਕੋਈ ਦੂਰੀਆਂ ਨਹੀਂ।
ਤੇ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਤੋਂ ਬਾਅਦ, ਉਹਨਾਂ ਨੂੰ ਕੀ ਕਰਨਾ ਚਾਹੀਦਾ ਤੁਹਾਡੀ ਰਾਏ ਅਨੁਸਾਰ?
ਦੇਖੋ, ਮੇਰੇ ਨਾਲੋਂ ਬਹੁਤ ਸਿਆਣੇ ਆ, ਮੈਂ ਤਾਂ ਇੱਕ ਛੋਟਾ ਜਿਹਾ ਕਿਸਾਨ, ਸਭ ਤੋਂ ਉਮਰ ਦੇ ਵਿੱਚ, ਸਭ ਤੋਂ ਤਜਰਬੇ ਦੇ ਵਿੱਚ ਬੜਾ ਛੋਟਾ ਹੈ। ਜਿੰਨੀਆਂ ਵੀ ਕਿਸਾਨ ਯੂਨੀਅਨ ਹੈ, ਉਹ ਸਾਰੀਆਂ ਇਕੱਠੀਆਂ ਹੋ ਕੇ ਇਹਦੀ ਰੂਪਰੇਖਾ ਉਲੀਕਣਗੀਆਂ।
ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਕਿਸਾਨਾਂ ਵੱਲੋਂ ਰਾਸਤੇ ਰੋਕਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਪਰ ਸਰਕਾਰ ਦੀ ਸਖਤੀ ਇੱਥੇ ਵੇਖਣ ਨੂੰ ਵੀ ਮਿਲੀ, ਪੰਜਾਬ ਪੁਲਿਸ ਦਾ ਐਕਸ਼ਨ ਇੱਥੇ ਵੇਖਣ ਨੂੰ ਵੀ ਮਿਲਿਆ ਤੇ ਉਹਨਾਂ ਨੂੰ ਡਿਟੇਨ ਕਰਕੇ ਜਿਹੜੇ ਲਗਭਗ 100 ਦੇ ਜਿਹੜੀਆਂ ਗ੍ਰਿਫਤਾਰੀਆਂ ਅੱਜ ਕੀਤੀਆਂ ਗਈਆਂ ਤੇ ਕੁਝ ਕਿਸਾਨਾਂ ਨੇ ਇੱਥੇ ਕੁਝ ਛੋਟੇ ਬੱਚਿਆਂ ਨੇ ਵੀ ਅੱਜ ਗ੍ਰਿਫਤਾਰੀਆਂ ਦਿੱਤੀਆਂ।
ਅੰਗਰੇਜ਼ ਸਰਕਾਰ ਨੂੰ ਵੀ ਚੰਗਾ ਕਹਾਤਾ ਇਸ ਸਰਕਾਰ ਨੇ। ਸ਼ਾਂਤਮਈ ਕਿਸੇ ਨੂੰ ਧਰਨਾ ਨਹੀਂ ਲਾਉਣ ਦਿੱਤਾ ਜਾ ਰਿਹਾ। ਆ ਦੇਖੋ, ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਆਪਦਾ ਹੱਕ ਮੰਗਣਾ ਹਰੇਕ ਦਾ ਮੁੱਢਲਾ ਅਧਿਕਾਰ ਆ। ਸੋ ਇਹ ਲੋਕਤੰਤਰ ਦਾ ਕਤਲ ਆ ਜਿਹੜਾ ਵੀ ਇਹ ਭਗਵੰਤ ਮਾਨ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਸੋ ਸਾਡੇ ਨਾਲ ਇਹ ਹਨੀ ਫੱਤਣਵਾਲਾ ਜੀ ਮੌਜੂਦ ਸਨ, ਜਿਨ੍ਹਾਂ ਨੇ ਇਸ ਵਿਸ਼ੇ ਦੇ ਉੱਤੇ ਆਪਣੀ ਰਾਏ ਦਿੱਤੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਦਿਓ। ਦੇਖਦੇ ਰਹੋ ਜਸਪ੍ਰੀਤ ਸਿੰਘ ਦੀ ਇਹ ਰਿਪੋਰਟ। ਧੰਨਵਾਦ।